ਸੇਵਕ ਕਉ ਸੇਵਾ ਬਨ ਆਈ। ਮੈਂ ਸਮਝਦਾ ਕਿ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ, ਅਪਾਰ ਕਿਰਪਾ ਵਾ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ, ਜਿਹੜਾ ਅੱਜ ਪੰਜਵੀਂ ਵਾਰ ਉਹਨਾਂ ਨੂੰ ਫੇਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ, ਉਹਦੇ ਪ੍ਰਧਾਨ ਚੁਣਿਆ ਗਿਆ। ਔਰ ਇਹ ਵੀ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਬਹੁਤ ਸ਼ਾਂਤੀ ਦੇ ਨਾਲ ਸਾਰਾ ਪ੍ਰੋਸੈਸ ਚੱਲਿਆ ਔਰ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਚੁਣੇ ਗਏ। ਮੈਂ ਉਹਨਾਂ ਨੂੰ ਪ੍ਰਧਾਨਗੀ ਤੇ ਜਿੱਥੇ ਵਧਾਈਆਂ ਦਿੰਦਾ, ਉੱਥੇ ਗੁਰੂ ਅੱਗੇ ਅਰਦਾਸ ਕਰਦਾ ਕਿ ਉਹ ਪੂਰੀ ਸਿੱਖੀ ਸਪਿਰਿਟ ਦੇ ਨਾਲ, ਜਿਵੇਂ ਪਹਿਲਾਂ ਸਿੱਖ ਕੌਮ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਕਰਦੇ ਆ, ਅੱਗੇ ਵੀ ਆਪਣੀ ਸਮੁੱਚੀ ਟੀਮ ਦੇ ਸਮੇਤ ਅਗਵਾਈ ਕਰਨ। ਸਿੱਖ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਵਾ, ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਦੇ ਲਈ ਜਿਵੇਂ ਪਹਿਲਾਂ ਬੇਖੌਫ ਵਿਚਰਦੇ, ਇਦਾਂ ਹੀ ਵਿਚਰਨ। ਔਰ ਗੁਰੂ ਕਿਰਪਾ ਕਰੇ, ਜੋ ਵੀ ਸਾਡੇ ਸਾਹਮਣੇ ਚੁਣੌਤੀਆਂ ਵਾ, ਜੋ ਵੀ ਮਸਲੇ ਆ, ਉਹਦੇ ਸੰਬੰਧੀ ਉਹ ਕੌਮ ਦੀ ਅਗਵਾਈ ਕਰਨ ਔਰ ਸਿੱਖ ਸੰਸਥਾ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਲੈ ਜਾਣ।
ਜਿਹੜਾ ਵੋਟਾਂ ਦਾ ਆਂਕੜਾ ਵਧਿਆ ਜੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ?
ਇਹ ਤੇ ਚਲੋ ਦੇਖੋ, ਇਹ ਤੇ ਉਹਨਾਂ ਦਾ ਸਵਾਲ ਆ।
ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਵੱਡਾ ਉੱਠਿਆ ਜੀ।
ਵਧਣਾ ਇਹੋ ਤਾਂ ਮੈਂ ਸਮਝਦਾ ਵੀ ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਆ, ਉਹਨੂੰ ਮਤਲਬ ਮੈਂਬਰਾਂ ਨੇ ਐਪਰੀਸ਼ੀਏਟ ਕੀਤਾ।
ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ, ਪੰਜਾਬ ਦੇ ਹੱਕ ਦੀ ਗੱਲ ਕੀਤੀ ਗਈ ਹੈ, ਪਾਣੀ ਦੀ ਮੰਗ ਕੀਤੀ ਗਈ, ਜਿਹੜਾ ਪਾਣੀ ਦੂਜੇ ਸੂਬਿਆਂ ਨੂੰ ਜਾ ਰਿਹਾ, ਉਹ ਰੋਕਣ ਦੀ ਮੰਗ ਕੀਤੀ ਗਈ ਹੈ।
ਮੈਂ ਦੇਖੋ ਜੀ, ਜਿਹੜੇ ਵੀ ਸ਼੍ਰੋਮਣੀ ਕਮੇਟੀ ਨੇ ਮਤੇ ਪਾਏ ਆ, ਉਹ ਬਹੁਤ ਸ਼ਲਾਘਾਯੋਗ ਆ। ਹੁਣ ਕਰਤਾਰਪੁਰ ਦਾ ਜਿਹੜਾ ਲਾਂਘਾ ਵਾ, ਇਹ ਪਿਛਲੇ ਕਈ ਮਹੀਨਿਆਂ ਤੋਂ ਬੰਦ ਆ ਔਰ ਸਿੱਖ ਅਰਦਾਸਾਂ ਕਰਦੇ ਆ, ਇਸ ਕਰਕੇ ਇਹ ਲਾਂਘਾ ਜਿਹੜਾ ਖੁੱਲ੍ਹਣਾ ਚਾਹੀਦਾ। ਔਰ ਬਾਕੀ ਵੀ ਜਿਹੜੇ ਮਤੇ ਪਾਏ ਆ, ਜਿਵੇਂ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ, ਬੰਦੀ ਸਿੰਘਾਂ ਦੇ ਵਿੱਚ ਤੁਸੀਂ ਦੇਖੋ ਬਈ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। 2019 ਦੇ ਵਿੱਚ ਭਾਰਤ ਸਰਕਾਰ ਨੇ ਉਦੋਂ ਐਲਾਨ ਕੀਤਾ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਤੇ, ਤੇ ਅੱਜ ਉਹਨਾਂ ਦਾ ਜਿਹੜਾ ਹੱਕ ਵਾ ਬੰਦੀ ਸਿੰਘਾਂ ਦਾ ਬਹਾਲ ਹੋਣਾ ਚਾਹੀਦਾ। ਜਿਨ੍ਹਾਂ ਨੇ ਸਜ਼ਾ ਪੂਰੀ ਕੀਤੀ ਆ, ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾ ਸ਼ਹੀਦ, ਉਹਨਾਂ ਦੀ ਜਿਹੜੀ ਫਾਂਸੀ ਉਮਰ ਕੈਦ ਦੇ ਵਿੱਚ ਬਦਲ ਕੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ। ਬਾਕੀ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਗੁਰਦੀਪ ਸਿੰਘ ਖੈੜਾ ਤੇ ਦਵਿੰਦਰਪਾਲ ਸਿੰਘ ਜੀ ਭੁੱਲਰ, ਇਹਨਾਂ ਸਾਰਿਆਂ ਦੀਆਂ ਜਿਹੜੀਆਂ ਜੋ ਵੀ ਜਿਨ੍ਹਾਂ ਸਜ਼ਾਵਾਂ ਪੂਰੀਆਂ ਕੀਤੀਆਂ, ਜਿੰਨੇ ਸਮੁੱਚੇ ਬੰਦੀ ਸਿੰਘ, ਉਹਨਾਂ ਦੀਆਂ ਰਿਹਾਈਆਂ
ਜਥੇਦਾਰ ਸਾਹਿਬ, ਕਾਲਕਾ ਦਿੱਲੀ ਵਿਖੇ ਇੱਕ ਰੋਕ ਲਗਾਈ ਸੀਗੀ ਤੁਸੀਂ ਅਜਲਾਸ ਤੇ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਹੁੰਦਾ ਹੈ, ਇੱਕ ਸੱਚਾ ਸਿੱਖ ਹਰ ਇੱਕ ਹੁਕਮ ਮੰਨਦਾ ਹੈ, ਪਰ ਉਹ ਤੁਹਾਡਾ ਹੁਕਮ ਨਹੀਂ ਮੰਨਿਆ ਗਿਆ, ਤੁਹਾਡਾ ਵੀ ਨਹੀਂ ਮੰਨਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਦੇ ਉਲਟ ਜਾ ਕੇ ਇਜਲਾਸ ਕਰਵਾਇਆ ਗਿਆ। ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅਜੇ ਤੇ ਚੱਲ ਰਹੀ ਸ਼ਤਾਬਦੀ।
ਠੀਕ ਹੈ।
ਜਿਵੇਂ ਸ਼ਤਾਬਦੀ ਲੰਘਦੀ ਆ, ਅਕਾਲ ਤਖਤ ਦਾ ਕੁੰਡਾ ਤਕੜਾ, ਅਕਾਲ ਤਖਤ ਦੇ ਕੁੰਡੇ ਦਾ ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ।
ਜਿਨ੍ਹਾਂ ਨੇ ਵੀ ਹੁਣ ਨਹੀਂ ਗੱਲ ਮੰਨੀ, ਤੁਸੀਂ ਦਿੱਲੀ ਕਮੇਟੀ ਦੀ ਗੱਲ ਕੀਤੀ।
ਠੀਕ ਹੈ।
ਔਰ ਜਿਵੇਂ ਹੀ ਸ਼ਤਾਬਦੀ ਲੰਘਦੀ ਆ 29 ਨਵੰਬਰ, ਉਹਦੇ ਤੋਂ ਬਾਅਦ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਊਗਾ ਔਰ ਪੁੱਛਿਆ ਜਾਊਗਾ ਵੀ ਤੁਸੀਂ ਹੁਕਮ ਅਦੂਲੀ ਕਿਵੇਂ ਕੀਤੀ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣ, ਆਪਣਾ ਪੱਖ ਆਣ ਕੇ ਰੱਖਣ, ਉਹਨਾਂ ਲਈ ਖੁੱਲ੍ਹ ਆ। ਪਰ ਜਿਵੇਂ ਸ਼ਤਾਬਦੀ ਲੰਘਦੀ ਆ, ਇਹਦੇ ਲਈ ਇਹਨਾਂ ਨੂੰ ਇੱਥੇ ਤਲਬ ਵੀ ਕੀਤਾ ਜਾਊਗਾ ਤੇ ਪੰਥਕ ਪਰੰਪਰਾਵਾਂ ਦੇ ਮੁਤਾਬਕ ਕਾਰਵਾਈ ਹੋਵੇਗੀ।
ਸਿੰਘ ਸਾਹਿਬ, ਮੁੱਖ ਮੰਤਰੀ ਵੱਲੋਂ ਲਗਾਤਾਰ ਗੋਲਕਾਂ ਤੇ ਗੁਰੂ ਘਰਾਂ ਤੇ ਟਿੱਪਣੀ ਕੀਤੀ ਜਾਂਦੀ। ਕੱਲ੍ਹ ਉਹਨਾਂ ਨੇ ਇੱਕ ਗੱਲ ਕਹੀ ਕਿ ਜੇਕਰ ਗੋਲਕਾਂ ਚੁੱਕਦੇ ਹੋ ਤੇ 95% ਲੋਕ ਆਪੇ ਅਸਤੀਫੇ ਦੇ ਕੇ ਘਰੇ ਬਹਿ ਜਾਣਗੇ।
ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ। ਕੋਈ ਵੀ ਇਕੱਲਾ ਸਿੱਖ ਹੀ ਨਹੀਂ, ਗੈਰ ਸਿੱਖ ਵੀ ਇੱਥੇ ਬਹੁਤ ਆਉਂਦੇ ਔਰ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਝ ਭੇਟਾ ਕਰਦੇ ਹਾਂ। ਆਹ ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ 'ਚ ਨਹੀਂ ਪਾਉਣਾ ਚਾਹੀਦਾ, ਪਰਸਨਲੀ ਇਹ ਨਾ ਮੱਥਾ ਟੇਕੇ। ਇਹਦੇ ਕੋਈ ਪਾਬੰਦੀ ਆ ਵੀ ਇਹ ਪੈਸੇ ਦਾ ਮੱਥਾ ਟੇਕੇ ਇਹ? ਪਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ। ਹੁਣ ਜਿਹੜੀਆਂ ਗੋਲਕਾਂ, ਜਦੋਂ ਹੜ੍ਹ ਆਏ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜ੍ਹੇ ਉਪਰਾਲੇ ਕੀਤੇ ਆ? ਕਿਤੇ ਕੋਈ ਹੋਰ ਮੁਸ਼ਕਲ ਆ ਜੇ, ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ? ਬਾਕੀ ਵੇਖੋ, ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਪ੍ਰੇਮੀ ਗੋਲਕਾਂ 'ਚ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ, ਭਾਈ ਗੁਰਦਾਸ ਜੀ ਆਖਦੇ ਆ। ਕੋਈ ਕੌਡੀ ਵੀ ਰੱਖਦਾ ਤੇ ਗੁਰੂ ਉਹਨੂੰ ਖਜ਼ਾਨੇ ਦਿੰਦਾ, ਉਹ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ। ਔਰ ਇਹੋ ਜਿਹੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲਕਾਂ ਚੁਕਾਉਣੀਆਂ। ਇਹ ਗੁਰੂ ਸਿੱਖਾਂ ਦੀ ਸ਼ਰਧਾ ਭਾਵਨਾ, ਗੋਲਕਾਂ ਕੋਈ ਨਹੀਂ ਚੁਕਾ ਸਕਦਾ। ਗੁਰਦੁਆਰੇ ਸਾਰੀ ਸੰਗਤ ਆਉਂਦੀ ਆ, ਲੰਗਰ ਛਕਦੀ ਆ।
ਭਾਵਨਾ ਕੀ ਹੈ ਜੀ?
ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਿਕਤਾ ਹੈ, ਨਹੀਂ ਤੇ ਕੋਈ ਵੀ ਕਿਸੇ ਧਰਮ ਪ੍ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ, ਨਾ ਸੋਚਦਾ ਹੁੰਦਾ।
ਮਜੀਠਾ ਦੇ ਰੋਮਾਣਾ ਚੱਕ ਪਿੰਡ ਦੀ ਘਟਨਾ ਵਾਪਰੀ ਹੈ।
ਮਾਮਲਾ ਬੜਾ ਭਖਿਆ ਹੋਇਆ ਜੀ।
ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਗੱਲ ਕਰਾਂਗੇ, ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਉੱਥੇ ਉਹ ਸਿੱਖ ਨਸਲਕੁਸ਼ੀ ਨੂੰ ਨਰਸੰਹਾਰ ਕਹਿੰਦੇ ਆ ਤੇ ਪੂਰਾ ਜਿਹੜਾ ਹਿੰਦੀ ਮੀਡੀਆ ਕਹਿ ਲਈਏ ਜਾਂ ਅਸੀਂ ਵੀ ਕਹਿ ਲਈਏ, ਪੂਰਾ ਮੀਡੀਆ ਇਸ ਨੂੰ ਦੰਗੇ ਕਹਿੰਦਾ ਹੈ, ਪਰ ਸਿੱਖ ਜੈਨੋਸਾਈਡ ਜਿਹੜਾ ਵਰਡ ਹੈ ਉਹ ਯੂਜ਼ ਨਹੀਂ ਕੀਤਾ ਜਾਂਦਾ। ਇਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਸਮਝਦਾ ਜੀ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕੱਲ੍ਹ ਪਟਨੇ ਇੱਕ ਜਲਸੇ ਦੇ ਵਿੱਚ ਕਹਿ ਦਿੱਤਾ, ਉਹਨਾਂ ਨੇ ਸ਼ਬਦ ਵਰਤਿਆ ਨਰਸੰਹਾਰ। ਜੀ। ਸਾਡੀ ਪੰਜਾਬੀ 'ਚ ਉਹਨੂੰ ਨਸਲਕੁਸ਼ੀ ਕਹਿੰਦੇ ਆ ਜਾਂ ਅੰਗਰੇਜ਼ੀ 'ਚ ਆਪਾਂ ਜੈਨੋਸਾਈਡ ਕਹਿੰਦੇ ਆ। ਜਦੋਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹੀ ਨਰਸੰਹਾਰ ਸ਼ਬਦ ਵਰਤਿਆ ਤੇ ਉਦੋਂ ਫਿਰ ਸਮੁੱਚੇ ਮੀਡੀਏ ਦਾ, ਮੀਡੀਏ ਅਦਾਰਿਆਂ ਦਾ ਜਾਂ ਜਿਹੜੇ ਸੰਬੰਧਿਤ ਅਦਾਰੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਇਹਨੂੰ ਦੰਗੇ ਨਾ ਕਹਿਣ। ਦੰਗੇ ਉਹ ਹੁੰਦੇ ਆ ਜਦੋਂ ਦੋਵਾਂ ਪਾਸਿਆਂ ਤੋਂ ਲੜਾਈ ਹੁੰਦੀ ਹੈ। ਇਹ ਕੋਈ ਦੋਵਾਂ ਪਾਸਿਆਂ ਤੋਂ ਲੜਾਈ ਥੋੜ੍ਹਾ ਸੀ। ਸਿੱਖ ਤੇ ਬੜੇ ਸ਼ਾਂਤੀ ਦੇ ਨਾਲ ਆਪਣੇ ਘਰਾਂ 'ਚ ਹੀ, ਆਪਣੇ ਕਾਰੋਬਾਰਾਂ ਤੇ, ਕਈ ਸਫ਼ਰਾਂ ਤੇ ਹੀ। ਪਰ 1984 ਦੇ ਵਿੱਚ ਸਾਡਾ ਉਦੋਂ ਜੈਨੋਸਾਈਡ ਹੋਇਆ, ਸਾਡਾ ਕਤਲੇਆਮ, ਸਾਡੀ ਨਸਲਕੁਸ਼ੀ ਹੋਈ, ਜਿਹਨੂੰ ਮੋਦੀ ਸਾਹਿਬ ਨੇ ਨਰਸੰਹਾਰ ਆਖਿਆ। ਤੇ ਮੈਂ ਸਮਝਦਾ ਵੀ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਉਹਨੂੰ ਜੈਨੋਸਾਈਡ ਕਹਿ ਰਿਹਾ ਤੇ ਉਦੋਂ ਮੀਡੀਆ ਨੂੰ ਵੀ ਕਹਿਣਾ ਚਾਹੀਦਾ। ਦੂਜੀ ਗੱਲ, ਅੱਜ ਇਹ ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਇਆ ਭਈ ਜਿਵੇਂ ਆਪਾਂ ਕੱਲ੍ਹ ਉਹਨਾਂ ਨੇ ਬਿਆਨ ਦਿੱਤਾ ਪਟਨੇ ਇੱਕ ਚੁਣਾਵੀ ਰੈਲੀ 'ਚ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਮਤਾ ਲਿਆ ਕੇ ਇਸ ਗੱਲ ਦੇ ਉੱਤੇ ਪੱਕੀ ਮੋਹਰ ਲਾਉਣੀ ਚਾਹੀਦੀ ਆ ਕਿ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ, ਨਸਲਕੁਸ਼ੀ ਹੋਈ, ਤਾਂ ਕਿ ਜਦੋਂ ਇਹ ਡਿਕਲੇਅਰ ਹੋ ਜੇ ਉੱਥੇ, ਉਹਦੇ ਤੋਂ ਬਾਅਦ ਮੁਲਕ ਦੇ ਵਿੱਚ ਕਦੀ ਇਹੋ ਜਿਹੇ ਹਾਲਾਤ ਨਾ ਬਣਨ ਜਦੋਂ ਕਿਸੇ ਵੀ ਕੌਮ ਦੀ ਕੋਈ ਨਸਲਕੁਸ਼ੀ ਹੋਵੇ, ਉਹਦਾ ਕਤਲੇਆਮ ਹੋਵੇ ਤੇ ਜਿਹੜੇ ਉਹਦੇ ਕਾਤਲ ਆ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾਣ। ਇਹ ਬਹੁਤ ਜ਼ਰੂਰੀ ਆ ਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹੀ ਹੁਣ ਜੋ ਮੋਦੀ ਸਾਹਿਬ ਨੇ ਐਲਾਨ ਕੀਤਾ, ਉਹਦੇ ਤੇ ਪੱਕੀ ਮੋਹਰ ਸਮੇਂ ਦੀ ਹਕੂਮਤ ਨੂੰ ਲਾਉਣੀ ਚਾਹੀਦੀ।
ਸਿੰਘ ਸਾਹਿਬ, ਮਜੀਠਾ ਦੇ ਰੋਮਾਣਾ ਚੱਕ ਪਿੰਡ 'ਚ ਕੱਲ੍ਹ ਇੱਕ ਆਮ ਆਦਮੀ ਪਾਰਟੀ ਦੇ ਆਗੂ ਦੀ ਸ਼ਹਿ ਤੇ ਇੱਕ ਗੁਰੂ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਬੜੇ ਹਾਲਾਤ ਤਣਾਅਪੂਰਨ ਹੋਏ ਉੱਥੇ।
ਦੇਖੋ, ਸਾਡੇ ਕੋਲ ਅੱਗੇ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਅਕਾਲ ਤਖਤ ਸਾਹਿਬ, ਪਰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਗੁਰਦੁਆਰੇ ਪੰਥ ਦੇ ਆ, ਗੁਰਦੁਆਰੇ ਸਮੁੱਚੀ ਕੌਮ ਦੇ ਆ। ਕੋਈ ਵੀ ਸਰਕਾਰ ਗੁਰਦੁਆਰਿਆਂ ਤੇ ਕਬਜ਼ੇ ਕਰਨ ਦੀ ਭਾਵਨਾ ਛੱਡ ਦੇ, ਗੁਰਦੁਆਰਿਆਂ ਤੇ ਕਿਸੇ ਨੂੰ ਕਬਜ਼ੇ ਨਹੀਂ ਕਰਨ ਦਿੱਤੇ ਜਾਣਗੇ। ਬਾਕੀ ਸਾਡੇ ਧਿਆਨ 'ਚ ਆ ਮਾਮਲਾ, ਸਰਕਾਰ ਕੋਈ ਵੀ ਹੋਵੇ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਗੁਰਦੁਆਰੇ ਪੰਥ ਦੇ ਆ, ਪੰਥ ਦੇ ਰਹਿਣਗੇ, ਕੋਈ ਕਬਜ਼ੇ ਨਹੀਂ ਕਰ ਸਕਦਾ।
ਜਥੇਦਾਰ ਸਾਹਿਬ, ਇੱਕ ਦਿਲਜੀਤ ਦੋਸਾਂਝ ਦਾ ਸੀ ਮਸਲਾ, ਤੁਹਾਡੇ ਨਾਲ ਟਾਈਮ ਬਾਅਦ ਵਾਰਤਾਲਾਪ ਹੋਈ ਹੈ। ਇੱਕ ਦਿਲਜੀਤ ਦੋਸਾਂਝ ਦਾ ਜਿਹੜੇ ਅਮਿਤਾਭ ਬੱਚਨ ਦੇ ਉਹ ਪੈਰੀਂ ਹੱਥ ਲਾਉਂਦੇ ਨੇ, ਉਹ ਕਾਫੀ ਵਿਵਾਦ ਪੂਰੇ ਵਰਲਡ ਦੇ ਮੀਡੀਆ ਦੇ ਵਿੱਚ ਫੈਲਿਆ ਹੈ। ਤੇ ਦੂਜੀ ਗੱਲ ਇੱਥੇ ਹੈ ਕਿ ਅਮਿਤਾਭ ਬੱਚਨ ਨੇ ਇੱਕ ਮੁਆਫੀ ਮੰਗੀ ਹੈ ਲਿਖਤ ਦੇ ਵਿੱਚ, ਜੋ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਚਿੱਠੀ ਪਈ ਹੋਈ ਹੈ, ਕਿ ਉਹ ਜਾਇਜ਼ ਸੀਗਾ? ਜਦੋਂ ਨਸਲਕੁਸ਼ੀ ਹੁੰਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਖੂਨ ਦਾ ਬਦਲਾ ਖੂਨ ਹੈ ਜੀ।
ਦੇਖੋ, ਉਹਦੇ ਸੰਬੰਧੀ ਮੈਂ ਪਹਿਲਾਂ ਸਟੇਟਮੈਂਟ ਦੇ ਚੁੱਕਾ।
ਠੀਕ ਹੈ।
ਤੇ ਮੇਰੀ ਉਹ ਸਟੇਟਮੈਂਟ ਆ ਕਿ ਉਹ ਠੀਕ ਆ, ਉਹਨਾਂ ਨੇ ਮਾਫੀ ਆਪਣੀ ਇੱਥੇ ਭੇਜੀ, ਉਹਨਾਂ ਨੇ ਕਿਹਾ ਵੀ ਮੈਂ ਨਿਰਦੋਸ਼ ਹਾਂ, ਪਰ ਕੋਈ ਜਾਂਚ ਹੋਈ? ਜਾਂਚ ਕਿਹਨੇ ਕਰਨੀ ਆ? ਸਰਕਾਰਾਂ ਨੇ ਤੇ ਏਜੰਸੀਆਂ ਨੇ। ਜਾਂਚ ਹੋਣ ਤੋਂ ਬਾਅਦ ਜੇ ਕੋਈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ, ਫਿਰ ਤੇ ਆਪਾਂ ਕਿਸੇ ਨੂੰ ਬੇਕਸੂਰ ਕਹਿ ਸਕਦੇ ਹਾਂ। ਪਰ ਜਿਹੜੀ ਸਿੱਖ ਚੇਤਨਾ ਵਾ, ਸਿੱਖ ਚੇਤਨਾ ਉਹਨਾਂ ਨੂੰ ਬੇਕਸੂਰ ਨਹੀਂ ਮੰਨਦੀ। ਔਰ ਸਿੱਖ ਚੇਤਨਾ ਜਿਹੜੀ ਬੜੀ ਪਰਪੱਕ ਆ, ਜਿਹਨੇ ਵੀ ਸਾਡੇ ਨਾਲ ਧੱਕਾ ਕੀਤਾ, ਜਿਹਨੇ ਵੀ ਸਾਡੇ ਨਾਲ ਬੇਇਨਸਾਫੀ ਕੀਤੀ, ਸਿੱਖਾਂ ਨੇ ਉਹਨਾਂ ਦੇ ਨਾਮ ਜਿਹੜੇ ਆ ਦਿਲਾਂ ਤੇ ਲਿਖੇ ਹੋਏ ਆ। ਹਾਂ, ਇੱਥੋਂ ਕੋਈ ਦੁਨਿਆਵੀ ਅਦਾਲਤ ਤੋਂ ਬਚ ਜੇ, ਦੁਨਿਆਵੀ ਸਰਕਾਰਾਂ ਤੋਂ ਬਚ ਜੇ, ਉਹ ਵੱਖਰੀ ਗੱਲ ਆ, ਪਰ ਸਿੱਖਾਂ ਦੀ ਨਜ਼ਰ ਦੇ ਵਿੱਚ ਉਹ ਬੰਦਾ ਦੋਸ਼ੀ ਆ ਜਿਹਦਾ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਸਾਡੀ ਨਸਲਕੁਸ਼ੀ ਹੋਈ, ਉਹਦਾ ਯੋਗਦਾਨ ਇੱਥੇ ਹੈਗਾ। ਬਾਕੀ ਮੈਂ ਤੇ ਇਹ ਵੀ ਸਮਝਦਾ, ਇਹ ਬੜੀ ਵੇਖੋ ਇੱਕ ਦਰਦਨਾਕ ਜਿਹੀ ਗੱਲ ਆ ਨਾ, ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ जब बड़ा पेड़ गिरता है तो धरती हिलती है, ਰਾਜੀਵ ਗਾਂਧੀ ਨੇ ਕਿਹਾ ਸੀ। ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ 1984 ਦੇ ਵਿੱਚ ਖੁੱਲ੍ਹੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ।
ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ, ਜਿਹੜੀ ਲਾ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚਿੜਾਉਂਦੀ ਚਿੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚਿੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ।
ਸ਼ਤਾਬਦੀ ਸਮਾਗਮਾਂ ਦੇ ਮੱਦੇਨਜ਼ਰ ਏਕਤਾ ਦਾ ਹੋਕਾ ਦਿਓਗੇ ਸਿੰਘ ਸਾਹਿਬ? ਸ਼ਤਾਬਦੀ ਸਮਾਗਮ ਆ ਰਹੇ ਆ, ਪੰਥਕ ਧਿਰਾਂ ਨੂੰ ਇਕਜੁੱਟ ਹੋਣ ਦਾ ਸੱਦਾ ਦਿਓਗੇ?
ਤੁਸੀਂ ਨਨਕਾਣਾ ਸਾਹਿਬ ਜਾ ਰਹੇ ਹੋ ਜੀ ਪਾਕਿਸਤਾਨ ਜਥੇ ਦੇ ਨਾਲ?
ਮੈਂ ਜਾ ਰਿਹਾ ਜੀ, ਮੈਂ ਕੱਲ ਜਾਊਂਗਾ।
ਇੱਥੋਂ ਹੀ ਜਾਓਗੇ ਜੀ?
ਇੱਥੋਂ ਹਾਂਜੀ, ਹਾਂਜੀ।
ਤੇਜਾ ਸਿੰਘ ਸਮੁੰਦਰੀ ਹਾਲ ਤੋਂ ਜਥੇ ਦੇ ਨਾਲ?
ਉਧਰ ਸੱਦਾ ਵੀ ਹੈ, ਕਹਿੰਦੇ ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਅਸੀਂ ਸਿੰਘ ਸਾਹਿਬ ਨੂੰ ਮਿਲਾਂਗੇ।
ਚਲੋ ਇਹ ਕੋਈ ਅਜੇ ਮਸਲੇ ਨਹੀਂ ਹੈਗੇ, ਸਿੱਖਾਂ ਦੇ ਸਾਹਮਣੇ ਹੋਰ ਬਹੁਤ ਸਾਰੀਆਂ ਚੁਣੌਤੀਆਂ। ਪਹਿਲਾਂ ਆਪਾਂ ਨੂੰ ਦੂਜੀ ਗੱਲ ਤੁਸੀਂ ਕਿਹਾ ਪੰਥ, ਪੰਥ ਤੇ ਇਕੱਠਾ ਹੀ ਆ। ਮੈਨੂੰ ਦੱਸੋ ਪੰਥ ਕਿੱਥੇ ਅਲੱਗ ਆ?
ਸਟੇਜਾਂ ਦੋ।
ਉਹ ਦਿਨ ਆਨੰਦਪੁਰ ਉਹ ਸਟੇਜ ਤੇ ਸਰਕਾਰ ਦੀ ਆ ਨਾ, ਉਹ ਤੇ ਆਪਣੇ ਉਹ ਤੇ ਕਹਿੰਦੇ ਗੋਲਕਾਂ ਚੁੱਕੋ, ਤੇ ਜਿਹੜੇ ਕਹਿੰਦੇ ਗੋਲਕਾਂ ਚੁੱਕੋ ਉਹਨਾਂ ਨੂੰ ਪੰਥ ਤੁਸੀਂ ਕਿੱਦਾਂ ਕਹਿ ਦੋਗੇ? ਪੰਥ ਉਹ ਹੁੰਦਾ, ਜਾਉ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਜਿਹੜਾ ਸਿੱਖੀ ਲਈ ਨੰਗੇ ਧੜ ਗੱਲ ਕਰਦਾ, ਸਾਬਤ ਸੂਰਤ ਹੁੰਦਾ, ਗੁਰਸਿੱਖੀ ਨੂੰ ਪ੍ਰਣਾਉਂਦਾ। ਬਾਕੀ ਸਾਰੇ ਗੁਰੂ ਨਾਨਕ ਨਾਮ ਲੇਵਾ ਵੀ ਸਾਡੇ ਭਰਾ ਵਾ, ਪਰ ਸਰਕਾਰਾਂ ਨੂੰ ਪੰਥ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ।
ਇੱਥੋਂ ਜਾਣਾ ਸਿੰਘ ਸਾਹਿਬ ਸਵੇਰੇ।